ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਝੋਟੀਆਂ ਤੇ ਤਿੰਨ ਗਾਵਾਂ ਤੁਹਾਨੂੰ ਹੌਲੇ ਭਾਅ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਝੋਟੀ ਵੀਰ ਮੈਰਿਜ ਆ ਗਈ ਆ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ। ਨਾਮ ਦੱਸ ਦੇ ਕਰੀ ਆਪਣਾ
ਨਾਮ ਸੋਨੂ ਸ੍ਰੀ ਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ।
ਆ ਝੋਟੀ ਫੇਰ ਇੱਕ ਬੜੀ ਖੂਬਸੂਰਤ ਲੈਣਤੀ ਜੇ।
ਝੋਟੀ ਇਦਾਂ ਹੀ ਆਉਂਦੀਆਂ ਜਾਂਦੀਆਂ ਰਹੀਆਂ ਰੋਜ਼ ਹੀ ਆਪਣੇ ਕੋਲ, ਤੁਹਾਨੂੰ ਪਤਾ।
ਠੀਕ ਹੈ। ਤੇ ਆ ਮੈਲੇ ਤੇ ਹੀ ਚੱਲਣਗੇ ਜੀ।
ਆ ਚੱਲਣ ਦੀ ਮਾਰਿਆ ਅੱਜ ਮਾਰਿਆ।
ਹਾਂ, ਦੇਖ ਸਕਦੇ ਜੀ।
ਹਾਂਜੀ।
ਬਾਕੀ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ ਤਾਂ?
ਸੂਈ ਨੂੰ ਕੋਈ ਹੋ ਗਏ ਨੇ ਪੰਦਰਾਂ ਦਿਨ ਭਾਈ ਆ ਹੋ ਗਏ।
ਅੱਛਾ, ਆਹ ਬੱਚਾ ਜਿਹੜਾ ਇਹਦੇ ਮਗਰ।
ਹਾਂ ਹਾਂ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਜੀ ਕੋ ਸੱਤਾਂ ਤੋਂ ਅੰਦਰ ਹੀ ਹੋਊਗਾ।
ਅੱਛਾ,
ਹਾਂ, ਸਾਢੇ ਛੇ ਪੌਣੇ ਸੱਤ ਕਿਲੋ ਦਾ ਜੀ।
ਠੀਕ ਆ।
ਹਾਂਜੀ।
ਤੇ ਕੱਦ ਕਾਠ ਤੇ ਬੜਾ ਉੱਚਾ ਜੀ ਇਹਦਾ।
ਕੱਦ ਕੱਦ ਸਾਹਮਣ ਵਾਲੀ ਝੋਟੀ ਸਾਂਭੀ ਸੁੰਭੀ ਨਹੀਂ ਨਾ ਕਿਸੇ ਨੇ।
ਠੀਕ ਹੈ।
ਝੋਟੀ ਵੀ ਸਾਹਮਣੇ ਪਹਿਲੋਂ ਆਈਆਂ ਉਧਰੋਂ, ਇਹਨੇ ਪਹਿਲੀ ਗੱਲ ਤਾਂ ਜੀ ਨਹੀਂ ਲਾਇਆ ਉਹਨਾਂ ਕੋਲ, ਜਿੰਨਾ ਕੋਈ ਬੰਦਿਆਂ ਲਿਆਂਦੀ ਸੀ, ਦੇ ਨਹੀਂ ਲਾਇਆ।
ਅੱਛਾ ਅੱਛਾ, ਠੀਕ ਆ।
ਹਾਂ, ਦੰਦੋਂ ਦੋ ਦੰਦੀ ਹੋਣੀ ਮੇਰੇ ਨਾਲ।
ਤੇ ਦੰਦੋਂ ਕਿਸ ਤਰ੍ਹਾਂ ਜੀ? ਲਿਆਓ ਫਿਰ ਦਿਖਾਈਏ, ਖੋਲੀਏ ਨਾ। ਪੂਰੇ ਵੱਡੇ ਕੱਦ ਕਾਠ ਵਾਲੀ ਝੋਟੀ ਆ ਜਿਹੜੀ।
ਬਾਹਰ ਆਇਆ, ਬਾਹਰ ਆਇਆ, ਬਾਹਰ ਆਇਆ।
ਬਾਕੀ ਝੋਟੀ ਥੋੜੀ ਵੱਡੀ ਆ, ਪੂਰੀ ਨਹੀਂ ਆਉਂਦੀ ਇੱਥੇ। ਸਾਢੇ ਛੇ ਸੱਤ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਮੌਕੇ ਤੇ।
ਇੱਕ ਝੱਬੂ ਬੜੀ ਔਲ ਕਰਦੀ ਆ। ਆ ਜਾਓ,
ਸੂਆ ਜਿਹੜਾ ਇਹਦਾ ਪਹਿਲਾ ਹੀ ਹੈ।
ਆ ਲੈ।
ਹਾਂ, ਦੇਖ ਸਕਦੇ ਦੋ ਦੰਦ ਜੇ ਮੂੰਹੋਂ ਜਿਹੜੀ ਚੋਗੀ ਹੁੰਦੀ ਆ, ਦੋ ਦੰਦ ਆ ਜਿਹੜੀ। ਠੀਕ ਹੈ ਵੀਰ ਜੀ।
ਠੀਕ ਹੈ,
ਆ ਚਿਹਰਾ ਵੀ ਇਹਦਾ ਦੇਖ ਸਕਦੇ ਜੀ। ਲੈ ਜਾਓ ਜੀ,
ਜਿਹੜਾ ਫੜ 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 ਲੈ ਭਾਜੀ, ਐ ਫੜਾ ਕੇ ਚੱਲ। ਇੱਕ ਮਿੰਟ ਮੈਂ ਤੁਹਾਨੂੰ ਮਰਾ ਦੀ ਮੜੀ ਐ।
ਚਲੋ ਦਿਖਾ ਦਿਓ ਫਿਰ, ਲਾ ਦਿਓ ਬੱਚਾ, ਪਤਾ ਲੱਗ ਜਾਊਗਾ।
ਆ ਸੀ ਸਾਹਮਣੇ ਵੇਖ ਲਾਂਗੇ।
ਬੱਚਾ ਕੀ ਜੀ ਮਗਰ?
ਕੱਟਾ ਜੇ ਬਾਲਟੀ ਫੜਾਓ ਮੜੀ।
ਮਗਰ ਇਹਦੇ ਕਰ ਆਹ ਦੇਖ ਸਕਦੇ ਜੀ, ਪਸਮ ਕੀ ਹੈ ਜਿਹੜੀ, ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ। ਬਾਕੀ ਦੋ ਦੰਦ ਝੋਟੀ ਆ ਜਿਹੜੀ,
ਚਵਾਈ ਹੋਣੀ ਵਾਲੀ ਸਾਰੀ ਦੀ ਵੇਖਦੇ।
ਆਹ ਦੇਖ ਸਕਦੇ ਜੀ। ਬਾਕੀ ਹੈਗੀ ਠੰਡੀ ਸੀਲ ਆ ਜਿਹੜੀ।
ਆ ਲਓ ਜੀ।
ਹਾਂ, ਇੰਨੀ ਕੁ ਗਾੜ ਜੇ ਦੀ। ਤੇ ਆ ਪਿਛਲੇ ਥਣਾਂ ਦਾ ਚਵਾ ਦੇਖ ਸਕਦੇ ਜੀ। ਆ ਮੱਝ ਥੋੜੀ ਜਿਹੀ ਵੀਰ ਜੀ ਇੱਧਰ ਕਰ ਦਿਓ। ਬਾਕੀ ਝੱਗ ਜਿਹੜੀ ਦੁੱਧ ਦੀ ਹੁਣ ਘੱਟ ਹੀ ਆਉਂਦੀ ਇਹਨਾਂ ਦਿਨਾਂ 'ਚ ਠੰਡ ਠੁੰਡ ਕਰਕੇ।
ਵੀਰ ਜੀ, ਆਪਣੇ ਹਿਸਾਬ ਨਾਲ ਕੋਈ ਦੁੱਧ ਮਿਣ ਕੇ ਚੱਲੇ, ਛੇ ਕਿਲੋ ਲੱਗ ਚੱਲੇ, ਵੱਧ ਨਾ ਚੱਲੇ ਕੋਈ, ਠੀਕ ਹੈ ਨਾ?
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਜੇ ਤਾਂ ਵੀਰ ਜੀ ਦੁੱਧ ਹੋਵੇ ਝੋਟੀ ਕੋ ਅੱਠ ਨੌ ਕਿਲੋ ਤੇ ਫਿਰ ਤਾਂ ਮੈਂ ਸੱਤਰ ਮੁੱਲ ਕਰ ਲਈਏ, ਆਪਾਂ ਛੇ ਕਿਲੋ ਹਿਸਾਬ ਨਾਲ ਦੇ ਦਾਂਗੇ ਛਪੰਜਾ ਹਜ਼ਾਰ ਦੀ।
ਹਾਂਜੀ ਹਾਂਜੀ। ਛਪੰਜਾ ਹਜ਼ਾਰ ਦੀ, ਦੋ ਦੰਦ ਝੋਟੀ ਪੂਰੇ ਵੱਡੇ ਕੱਦ ਕੇ ਤੇ ਮੌਕੇ ਤੇ ਹੋਰ।
ਹਾਂ, ਦੋ ਦੰਦ ਝੋਟੀ। ਬਾਕੀ ਆਪਾਂ ਛੇ ਕਿਲੋ ਦੁੱਧ ਦੱਸਣੇ ਆ, ਪਾ ਵਾਜੇ ਪਾ ਘੱਟ ਜੇ, ਚਵਾ ਵਧੀਆ ਸੀ, ਸਾਹਮਣ ਵਾਲੀ ਝੋਟੀ ਆ।
ਠੀਕ ਹੈ ਜੀ।
ਦੋ ਦੰਦ ਝੋਟੀ ਦੇ ਛਪੰਜਾ ਹਜ਼ਾਰ ਦੀ ਸਿਰਫ।
ਅੱਛਾ, ਠੀਕ ਹੈ ਜੀ।
ਹਾਂ, ਦੁੱਧ ਛਿਆਂ ਤੋਂ ਮਸਾ ਤੁਸੀਂ ਘੱਟ ਹੀ ਗਿਣ ਕੇ ਚੱਲੋ।
ਬਾਕੀ ਇਹ ਜੇ ਕੋਈ ਸਾਂਭ ਵਾਲਾ ਲੈ ਜੇ।
ਸਾਂਭ ਭਾਜੀ ਝੋਟੀ ਦੇ ਮੈਲੇ ਮੂਲੇ ਤੇ ਆ ਜਾ, ਸਾਂਭੀ ਜਾਵੇ ਝੋਟੀ, ਦਸ ਕਿਲੋ ਦੁੱਧ ਹੋਵੇ ਨਾ ਝੋਟੀ ਕੋ, ਤੇ ਝੋਟੀ ਹੋਣੀ ਮੈਂ ਪਚਾਸੀ ਹਜ਼ਾਰ ਦੀ, ਅੱਸੀ ਦੀ ਵੇਚ ਦਾਂਗੇ।
ਹਾਂਜੀ ਹਾਂਜੀ। ਬਾਕੀ ਜਿੱਡਾ ਵੱਡਾ ਕੱਦ ਕਾਠ ਹੈ ਇਹਦਾ ਤੇ ਮੂੰਹ ਦੋ ਦੰਦ ਆ, ਪੂਰੀ ਸੋਹਣੀ ਸੁਨੱਖੀ ਸੋਹਣੀ ਸੁਨੱਖੀ ਝੋਟੀ ਆ।
ਹਾਂ, ਤੇ ਸੀ ਪੂਰੀ ਸੇਲ। ਹਾਂ, ਇਹ ਸਾਂਭੀ ਸੁੰਭੀ ਨਹੀਂ, ਤੁਹਾਨੂੰ ਪਤਾ ਵਾ, ਸਾਂਭੀ ਸੁੰਭੀ ਜਾਵੇ ਝੋਟੀ ਫਿਰ ਵਧੀਆ ਜੂਗੀ।
ਚਲ ਹਾਂਜੀ ਹਾਂਜੀ। ਕਈ ਵਾਰੀ ਕਈ ਕਾੜੇ ਕੋੜੇ
ਇਹ ਮੇਰਾ ਵੀਰ ਸੋਚ ਸਮਝ ਕੇ ਖੜੇ, ਦੁੱਧ ਛੇ ਕਿਲੋ ਤੋਂ ਮਸਾ ਘੱਟ ਹੀ ਗਿਣ ਕੇ ਖੜੇ।
ਇਹ ਆ ਕਿ ਕਈ ਵਾਰੀ ਕੋਈ ਕਾੜੇ ਕੂੜੇ ਦੇਣੇ ਪੈਂਦੇ ਆ, ਕਈ ਵਾਰੀ ਦਿੰਦੇ ਨਹੀਂ ਆ, ਫਿਰ ਕਈ ਵਾਰੀ ਝੋਟੀਆਂ ਤੁਰਦੀਆਂ ਨਹੀਂ ਆ।
ਹਾਂ, ਮੁੜ ਕੇ ਮੇਰਾ ਵੀਰ ਕਵੇ ਲੈ ਦੁੱਧ ਇੰਨਾ ਆ ਉਨਾ ਆ, ਛੇ ਕਿਲੋ ਦੁੱਧ ਤੋਂ ਮਸਾ ਘੱਟ ਹੀ ਗਿਣੇ।
ਠੀਕ ਹੈ ਜੀ।
ਛਪੰਜਾ ਹਜ਼ਾਰ ਦੀ ਹਾਂ ਨਹੀਂ ਹੋਣੀ ਹੈ।
ਠੀਕ ਹੈ ਜੀ।
ਹਾਂ,
ਤੇ ਹੁਣ ਇੱਕ ਆ ਮੱਝ ਗੱਭਣ ਜੇ,
ਇਹ ਗੱਭਣ ਅੱਠਾਂ ਮਹੀਨੇ ਚੈੱਕ ਪਾਸ ਹੋਈ ਹੈ, ਚੈੱਕ ਪਾਸ।
ਅੱਠਾਂ ਮਹੀਨਿਆਂ ਦੀ, ਦੋ ਮਹੀਨੇ ਖੜਦੀ ਕੇ
ਦੂਜੇ ਮਹੀਨੇ ਭਾਈ ਸੂਣਾ ਨੇ ਭਰ ਪੂਰੀ ਗਰਮੀ 'ਚ ਪੂਰੇ ਜਾ ਕੇ
ਮਤਲਬ ਪੂਰੇ ਟਿਕਾਣੇ ਤੇ ਜਾ ਕੇ ਸੋਣਾਗੇ, ਮਾਰਚ ਚੜ੍ਹਦੇ ਜੀ ਸੂਪੂਗੀ।
ਚੜਦੇ। ਹਾਂਜੀ, ਇਹਦੀ ਗਰੰਟੀ ਜੇ ਮੱਝ ਦੀ, ਚਲੋ ਆਪਾਂ ਜ਼ਿਆਦਾ ਨਹੀਂ ਕਹਿੰਦੇ, ਬਾਰਾਂ ਤੇਰਾਂ ਕਿਲੋ ਦੀ ਗਰੰਟੀ ਫੁੱਲ ਦੀ।
ਲਿਆਓ ਫਿਰ ਤੋਰੋ ਇਹਨੂੰ। ਅੱਛਾ,
ਹਾਂ, ਵੱਡੀ ਮੱਝ ਵੇਲੋ ਕਿੰਨੀ ਕੱਦ ਕੱਦ ਕਰਦੀ ਹੈ।
ਬਾਕੀ ਇਹ ਆ ਕਿ ਗਰਮੀਆਂ ਪੂਰੀਆਂ ਘਟਾ ਦੂਗੀ ਇਹ ਜਿਹੜੀਆਂ।
ਸਾਰੇ ਗਰਮੀਆਂ ਭਾਜੀ।
ਪੂਰਾ ਢਾਂਚਾ ਵੱਡਾ ਜੀ। ਸੂਆ ਹੁਣ ਤੀਜਾ ਸੂਣਾ ਜੇ ਨੇ।
ਤੇ ਇਹਦਾ ਮੁੱਲ?
ਇਹ ਭਾਈ ਹਾਂ ਨਾ ਹੀ ਪਚਵੰਜਾ ਹਜ਼ਾਰ ਦੇਣੀ ਜੇ।
ਪਚਵੰਜਾ ਹਜ਼ਾਰ ਦੀ।
ਜਿੱਦਣ ਤਿਆਰ ਹੋ ਗਈ ਮੱਝ ਪਚਾਸੀ ਦੀ ਆ, ਉਦੋਂ ਭਾਈ ਆਮ ਮੱਝ ਆਪਾਂ ਲੈਣ ਚੱਲ ਜੀ ਨਾ ਉੱਚੇ ਬੱਚੇ ਵਾਲੀ ਵੀ ਸੱਠ ਪੈਂਹਠ ਹਜ਼ਾਰ ਦੀ ਉਹ ਮਿਲਦੀ ਆ।
ਅੱਛਾ। ਹਾਂਜੀ। ਠੀਕ ਆ।
ਇਹਨੇ ਸੱਜਰ ਸੂਣਾ ਰਮਾਨ ਪਚਵੰਜਾ ਦੀ ਹਾਂ ਨਾ ਹੀ ਦਵਾਂਗੇ।
ਹਾਂਜੀ ਹਾਂਜੀ।
ਵੱਡੀ ਮੱਝ ਇਹ ਨਹੀਂ ਕੋਈ ਛੋਟੀ ਆ, ਥਣ ਥੁਣਾ ਵਧੀਆ ਓਕੇ।
ਠੀਕ ਹੈ ਜੀ। ਬਾਕੀ ਸੁਣਦੀ ਬੜੀ ਟਿਕਾਣੇ ਤੇ ਜਾ ਕੇ ਆ।
ਹੁਣ ਇਹ ਭਾਈ ਸੇਵਾ ਹੋਵੇ ਦੀ ਰੀਹ ਨਾ ਮੱਝ ਆ ਕੇ ਸੂਣੀ ਆ, ਉਦੋਂ ਭਾਈ ਇਹਦੀ ਮੱਝ ਦਾ ਆਪ ਆਮ ਲੈਣ ਚੱਲ ਜੀ ਤੇ ਕੀ ਸੱਤਰ ਪਝੱਤਰ ਪਚਾਸੀ ਅੱਸੀ ਪਚਾਸੀ ਘੱਟ ਮਿਲਣੀ ਨਹੀਂ ਤੇ ਫਿਰ ਇਹ ਨਹੀਂ ਛੋਟੀ, ਪੂਰੀ ਵੱਡੀ ਮੱਝ ਐ ਵੇਲੋ ਪੈਰ ਪੂਰੇ ਨਹੀਂ ਕੋਈ ਬੁੱਢੜ ਪੁਰਾਣੀ ਨਵੀਂ ਮੱਝ ਝੋਟੀ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਹਾਂਜੀ ਹਾਂਜੀ। ਤੇ ਹੁਣ ਆਹ ਗਾਂ ਬਾਰੇ, ਜਰਸੀ ਬਾਰੇ ਦੱਸੀਏ।
ਇਹ ਗਾਂ ਦਾ ਦੁੱਧ ਵੀਰ ਜੀ ਹੈਗਾ ਛੇ ਕਿਲੋ, ਨਹੀਂ ਛੇ ਕਿਲੋ ਹੀ, ਇਹ ਪਰਸੋਂ ਦੀ ਆਈ ਹੀਰ ਚ।
ਛੇ ਕਿਲੋ ਹੈਗਾ ਦੁੱਧ। ਅੱਛਾ।
ਹੁਣ ਦੁੱਧ ਕੋਲ ਚੌਂ ਤੋਂ ਮਸਾ ਦੀ ਘੱਟ ਹੀ ਗਿਣ ਕੇ ਲੱਗੀ ਆਪਾਂ, ਚੌਂ ਤੋਂ ਘੱਟ ਹੀ ਗਿਣੀ ਆਪਾਂ, ਚਾਰੋਂ ਲੱਗਣੀ ਹੈ।
ਅੱਛਾ, ਚਾਰ ਕੁ ਕਿਲੋ ਹੈਗਾ ਹੁਣ। ਠੀਕ, ਚਲੋ ਫਿਰ।
ਹੀਰ ਚਾਹੀ ਟੀਕਾ ਮੈਂ ਭਰਾਤਾ ਇਹਨੂੰ ਕੱਲ, ਹੁਣ ਅੱਜ ਨਹੀਂ ਭਰਾਇਆ, ਕੱਲ ਦਾ ਭਰਾਤਾ ਇਹਨੂੰ।
ਅੱਛਾ।
ਹੀਰ ਚਾਹੀ ਟੀਕਾ ਆਪਾਂ ਹੁਣ ਕਹਿ ਦਈਏ ਛੇ ਕਿਲੋ ਆ, ਹੈਗਾ ਛੇ ਕਿਲੋ, ਪਰ ਹੁਣ ਚੌਂ ਤੋਂ ਘੱਟ ਹੀ ਹੈ।
ਠੀਕ ਹੈ ਜੀ। ਅੱਛਾ। ਠੀਕ ਹੈ।
ਚੋਣ ਇੱਕ ਨੰਬਰ ਦੀ, ਸੀਲ ਪੂਰੀ ਐ ਵਧੀਆ, ਜਿੰਨਾ ਮਰਜ਼ੀ ਪਾਓ।
ਠੀਕ ਹੈ ਜੀ।
ਹਾਂ
ਤੋਰਦਾ ਫਿਰ ਇੱਕ ਵਾਰੀ ਚਿਹਰਾ ਵੀ ਇਹਦਾ ਜਰਸੀਆਂ ਵਾਲਾ ਦੇਖ ਸਕਦੇ ਜੀ। ਬਾਕੀ ਪੰਜਾਬ ਵਾਲੀ ਜਰਸੀ ਆ, ਇਹ ਚੰਗੇ ਭਾਰੇ ਪੱਲੇ ਦੀ ਆ, ਹੁਣ ਤੇ ਤੋਕੜੀ ਆ।
ਮੇਰਾ ਵੀਰ ਆਪਣੀ ਸੋਚ ਸਮਝ ਕੇ ਕੋਈ ਲਵੇ ਦੁੱਧ ਚੌਂ ਤੋਂ ਮਸਾ ਘੱਟ ਗਿਣ ਕੇ ਲਵੇ ਹੁਣ।
ਠੀਕ ਹੈ ਜੀ।
ਬਾਕੀ ਟੀਕਾ ਭਰਾਤਾ ਅੱਜ ਫਿਰ ਭਰਾ ਦਿੰਦੇ ਆ।
ਠੀਕ ਹੈ ਜੀ। ਚਲੋ ਲੈ ਜਾਓ ਵੀਰ ਜੀ ਫਿਰ।
ਸੋਹਣੀ ਜਰਸੀ ਏ ਇਹਦੀ ਭਾਜੀ, ਆਪਾਂ ਗੰਜ ਵੱਛੀ ਲੈ ਕੇ ਬੰਦਾ ਪਾਲੇ ਤੇ ਉਹਦਾ ਵੀ ਨਹੀਂ, ਉਹ ਵੀ ਕਿੰਨੀ ਮਹਿੰਗੀ ਆਈ ਦੀ ਏ।
ਬਾਕੀ ਸੋਹਣੀ ਜਰਸੀ।
ਆਪਾਂ ਆਮ ਵੱਛੀ ਜਰਸੀ ਪਾਲਦੇ ਨਾ, ਤੁਹਾਨੂੰ ਪਤਾ ਦੁੱਧ ਰੋਜ਼ ਕਿੰਨਾ ਪੀਂਦੀ ਤੇ ਉਹਦੇ ਮੁੱਲ ਦੀ ਵੀ ਨਹੀਂ ਹੈਗੀ ਏ।
ਹਾਂਜੀ। ਕਿੰਨਾ ਇਹਦਾ ਮੁੱਲ?
ਇਹ ਹਾਂ ਨਾ ਪਚਾਸੀ ਸੌ ਦੀ ਦੇਣੀ ਆ, ਤੇ ਦੋ ਸੌ ਦਾ ਕੱਲ੍ਹ ਨੂੰ ਟੀਕਾ ਭਰਾਇਆ ਜੇ, ਤੇ ਦੋ ਸੌ ਦਾ ਫਿਰ ਅੱਜ ਭਰਾ ਦੇਣਾ।
ਅੱਛਾ। ਅੱਛਾ। ਅੱਛਾ।
ਤੇ ਦੁੱਧ ਦੇ ਛੇ ਕਿਲੋ ਪਰਸੋਂ ਦੀ ਆਈ, ਦੁੱਧ ਹੈਗਾ ਛੇ ਕਿਲੋ, ਪਰ ਘਟੀ ਹੁਣ ਇੱਕਦਮ ਖੇਵ ਨਾਲ ਤੁਹਾਨੂੰ ਪਤਾ ਘਟ ਗਈ ਏ।
ਤੇ ਹੋਰ ਕਰ ਦੇਣਾ ਮਾਨਤਨ ਮੌਕੇ ਤੇ।
ਬਾਕੀ ਆ ਇਹ ਨੀ ਆ ਸੀਲ ਆ ਵਧੀਆ, ਜਿੱਦਾਂ ਮਰਜ਼ੀ ਲਗਾ ਪੋਲੀ ਨੂੰ ਵਰਗੇ, ਐਡੀ ਮੋਟੀ ਧਾਰ ਹੈ ਕੋਈ, ਆਹੋ ਜਿੱਦਾਂ ਮਰਜ਼ੀ ਚੋ।
ਠੀਕ ਹੈ ਜੀ।
ਮਾਤਾ ਭਾਈ ਪਚਾਸੀ ਸੌ ਦੀ ਹੋਣੀ ਆ।
ਅੱਛਾ।
ਹਾਂ
ਤੇ ਆਹ ਗਾਵਾਂ ਜੇ?
ਆਹ ਵੱਛੀ ਜੇ ਪਹਿ- ਪਹਿਲਾ ਸੂਆ ਤੇ ਦੂਜੀ ਹੋਣੀ ਹੈ।
ਅੱਛਾ, ਗੱਬਨ ਜੇ?
ਹਾਂ ਗੱਬਨ ਤਿਆਰ, ਦੋ ਚਾਰ ਦਿਨ ਹੀ ਖੜਨੇ ਆ, ਟਾਈਮ ਬੜੀ ਕਿੰਨੇ ਕਿੰਨੇ ਦਿਨ ਖੜਨੇ ਸੂਈ ਨੇ।
ਕਿੰਨਾ ਟਾਈਮ ਲੈ ਜੂਗੀ? ਲਿਆਓ ਲਿਆਓ ਫਿਰ ਤੋਰੋ ਇਹਨੂੰ ਵੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਘਰ ਵਾਲੇ ਦਾ ਦਸ ਕਿਲੋ ਪਈ ਗਈ, ਦਸ ਕਿਲੋ ਦੇ ਲਈ ਮੈਨੂੰ ਇਹਦੀ ਜਾਬ ਦੇ ਲੱਛਣ ਸੱਤ ਅੱਠ ਕਿਲੋ ਦੀ ਦੇਈ ਹੋਈ ਏ।
ਅੱਛਾ। ਠੀਕ ਹੈ ਜੀ।
ਆਹੋ
ਵੀਰ ਜੀ ਨੇ ਕਹਿੰਦੇ ਕਿ ਘਰ ਵਾਲੇ ਦਸ ਕਿਲੋ ਕਹਿੰਦੇ, ਪਰ ਦਸ ਕਿਲੋ ਵਾਲੇ ਦੇ ਲੱਛਣ ਕਹਿੰਦੇ ਹੈਗੇ ਨਹੀਂ ਆ।
ਆਹੋ ਸੱਤ ਅੱਠ ਕਿਲੋ ਤੇ ਆਰਾਮ ਨਾਲ ਦਊਗੀ ਨਾ। ਐਵੇਂ ਭਾਈ ਝੂਠ ਮਾਰਦਾ ਮੇਰੇ ਕੋਲ ਨਹੀਂ ਜੇ ਵੱਜਦਾ ਝੂਠ, ਸਿੱਧੀਆਂ ਗੱਲਾਂ ਆਪਾਂ ਇੰਨਾ ਹੀ ਕਿੰਨੇ ਸੱਤ ਅੱਠ ਕਿਲੋ।
ਠੀਕ ਹੈ ਤਾਂ। ਅੱਛਾ।
ਹਰ ਕੋਈ ਵੀਰ ਜੀ ਸਿਆਣਾ ਬੰਦਾ ਜਿਹਨੇ ਪੈਸੇ ਖਰਚਣੇ ਆ, ਸਰੀਰ ਦੇ ਹਿਸਾਬ ਨਾਲ ਹਰ ਇੱਕ ਨੂੰ ਪਤਾ ਵਾ ਮਤਲਬ ਕਿੰਨੇ ਦੁੱਧ ਵਾਲੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹੋ ਹੁਣ ਭਲਵਾਨ ਘੁਲਦੇ, ਮੇਰੇ ਵਰਗਾ ਭਲਵਾਨ ਬਣ ਜੇ ਤੁਹਾਨੂੰ ਪਤਾ ਲੱਗਣਾ ਇਹਨੇ ਢਾਹ ਕੇ ਅਗਲੇ ਨੇ ਸੋਟੀ ਦੇਣਾ ਮੈਨੂੰ, ਚੰਗੇ ਭਲਵਾਨਾਂ ਕੋਲ ਆ ਕੇ ਤੇ ਅਗਲੇ ਨੂੰ ਪਤਾ ਜਿਹਨੇ ਪੈਸੇ ਖਰਚਣੇ ਉਹਨੂੰ ਪਤਾ ਹੀ ਆ ਦੁੱਧ ਸੱਤ ਕਿਲੋ ਆਰਾਮ ਨਾਲ ਦੇਈ ਜਾਊਗੀ ਇਹ।
ਠੀਕ ਹੈ ਜੀ। ਠੀਕ ਹੈ। ਹਾਂਜੀ। ਤੇ ਇਹਦਾ ਮੁੱਲ?
ਇਹ ਹਾਂ ਨਹੀਂ ਭਾਈ ਅਠਾਰਾਂ ਹਜ਼ਾਰ ਦੇ ਦਾਂਗੇ, ਅਠਾਰਾਂ ਹਜ਼ਾਰ ਦੀ।
ਅਠਾਰਾਂ ਹਜ਼ਾਰ ਦੀ।
ਵੇਖੋ ਥਣ ਥੁਣ ਚੰਗਾ ਲੱਗਾ ਜੀ, ਆਹ ਵੇਖੋ ਸਾਰੀ ਇਹ ਦੋ ਚਾਰ ਦਿਨ ਲੱਗੀ ਥੱਲੇ ਬਣ ਬੁਣ ਚੰਗੀ ਜਾਊਗੀ ਵੇਖੋ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਉਤਰਾ ਰੰਗ ਰੁੰਗ ਦੀ ਚੰਗੀ ਆ।
ਹਾਂ,
ਤੇ ਇੱਕ ਆਹ ਜੇ, ਇਹ ਵੀ ਗੱਭਣ ਜੇ, ਇਹ ਕਿੰਨਾ ਟਾਈਮ ਲੈ ਜਾਊ?
ਇਹ ਵੀ ਗੱਭਣ, ਇਹਨੇ ਦਸ ਪੰਦਰਾਂ ਤੋਂ ਵੀਹ ਲਏ ਨੇ।
ਅੱਛਾ,
ਸਾਹਮਣ ਸੁਮਣ ਵਾਲੀ ਗਾਂ ਵੇਖੋ ਕਿੰਨੀ ਵੱਡੀ ਇਹ ਵੀ,
ਗਾਂ ਤੇ ਵੱਡੀ ਆ ਪਰ ਸਾਂਭੀ ਕਿਸੇ ਨੇ ਬਿਲਕੁਲ ਹੋਣੀ ਆ।
ਸਾਂਭੀ ਨਹੀਂ ਕਿਸੇ ਨੇ। ਹਾਂ,
ਲਿਆ ਤੋਰ ਦੋ। ਇਹ ਕਿੰਨਾ ਕੁ ਚਵਾ ਜਾਊਗੀ?
ਇਹ ਵੀ ਭਾਜੀ ਇੱਕੇ ਕਰਵਾਈਆਂ ਦੋਵੇਂ, ਉਹਨਾਂ ਮੱਝ ਲੈਂਦੀ ਆ ਤੇ ਸਾਂਭੀਆਂ ਨਹੀਂ ਇਹਨਾਂ ਵੀ।
ਅੱਛਾ, ਠੀਕ ਹੈ। ਅੱਛਾ,
ਚਵਾ ਵਧੀਆ, ਚੱਪਾਂ ਤੋਂ ਪੰਜਾ ਵਧੀਆ, ਬਾਕੀ ਠੰਡੀ ਧੀਰੀ ਥਾਂ ਤੁਹਾਨੂੰ ਵੇਖੋ ਕਿੱਦਾਂ ਲੱਗਾ ਸਾਂਭਣ ਵਾਲੇ ਡੰਗਰ।
ਇਹ ਸਹੀ ਸਹੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀ ਭਾਈ ਸੱਤ ਕਿਲੋ ਦਸ ਕਿਲੋ ਇਹਨੇ ਵੀ ਦੇਈ ਜਾਣਾ, ਸਰੀਰ ਦੇ ਹਿਸਾਬ ਨਾਲ ਇਹਨਾਂ ਦੀ ਦੇਈ ਜਾਊਗੀ।
ਲਿਆ ਫਿਰ ਤਾਂ। ਉਸ ਤਰ੍ਹਾਂ ਜਿਹੜਾ ਕੱਦ ਕਾਠ ਇਹਦਾ ਚੰਗਾ ਵਾ।
ਹਾਂ, ਇਹ ਨਹੀਂ ਕੋਈ ਦੰਦਾਂ ਤੋਂ ਪੁਰਾਣੀ ਵੇਖੋ, ਦੰਦ ਨੂੰ ਵੇਖੋ ਕੁੜੀ ਨਵੇਂ ਆ ਸਾਰੇ ਸਾਹਮਣੇ ਵੇਖੋ ਤੇ ਚਾਰੂ ਬੜੀ ਹੈ।
ਇਹ ਆ ਕਈ ਵੀਰ ਸਾਂਭਦੇ ਨਹੀਂ ਆ, ਦੰਦ ਤੇ ਪੂਰੇ ਲਿਸ਼ਕਾਏ ਜੇ ਇਹਦੇ।
ਹਾਂ, ਉਹਦਾ ਯਾਦ ਕਰ ਸਿਰਫ ਸਾਂਭਣ ਵਾਲੀਆਂ ਵਾ।
ਚਲੋ ਹੱਲਾ ਜੀ, ਠੀਕ ਹੈ ਜੀ,
ਆਹ ਵੇਖੋ ਸਾਡੀ ਵੀ ਸੇਵਾ ਵੇਲੋ ਕਿੰਨੀ ਗਿਆ, ਪਾਣੀ ਸਾਡੇ ਵੀ ਠੱਪ ਖਾਲੀ ਹੋਏ ਆ।
ਠੀਕ ਹੈ।
ਹਾਂ
ਉਸ ਤਰ੍ਹਾਂ ਲਾਏ ਪਈ ਆ ਜਿਹੜੀ ਤੇ।
ਹਾਂ, ਜਿਹਦੇ ਵਿੱਚ ਉੱਤੇ ਕੋਈ ਸੇਵਾ ਸੁਵਾ ਚੰਗੀ ਕਰੇ, ਦੋ ਤੋਲੇ ਚੁੱਕ ਦੇ ਚਾਰ ਤੋਂ ਇਹਨੂੰ ਤੇ ਗਰਮੀਆਂ ਦੁੱਧ ਇਹਨੇ ਵੀ ਦੇਈ ਨਾ ਰਮਾਨਾ,
ਹਾਂਜੀ ਹਾਂਜੀ। ਬਾਕੀ ਇਹ ਕੋਈ ਵੀ ਟ੍ਰਾਂਜੈਕਸ਼ਨ ਦੀ ਬੋਰੀ ਪਾ ਦੇ ਤੇ ਉਹਦੇ ਨਾਲ ਜਾਨ ਚ ਆ ਜਾਣਾ ਇਹਨੂੰ।
ਉਹਦੇ ਨਾਲ ਹੋ ਜੂਗੀ ਜਾਨ ਚ। ਤੇ ਜੇ ਨਾ ਵੀ ਫਿਰ ਅਸੀਂ ਫਿਰ ਇਹਦਾ ਕਰਾਂਗੇ ਹਿਸਾਬ ਤਾਂ ਲਾਵਾਂਗੇ।
ਤੇ
ਇਹ ਨਹੀਂ ਕੋਈ ਵਧੀਆ ਰਿਹਾ, ਚਾਰੂ ਬੜੀ ਫਿਰ ਕੁੜੀ ਹੋਈ। ਆ ਦੇਖੋ ਉਦਾਂ ਕਿ ਸਾਹਮਣੇ ਨੇ ਸਾਰੀ ਬਣ ਬੁਣੀ ਥੱਲੇ ਉਹ ਥੱਲੇ ਨੂੰ ਇਹ ਦੇ ਦਾਂਗੇ ਤੇਰਾਂ ਹਜ਼ਾਰ ਦੀ।
ਠੀਕ ਹੈ ਜੀ। ਤੇ ਇਹਦਾ ਮੁੱਲ
ਹਾਂ ਹਾਂ,
ਤੇਰਾਂ ਹਜ਼ਾਰ ਦੀ, ਮੌਕੇ ਤੇ ਕਰ ਦੇਣਾ ਮਾਨਤਾ ਨਾਲ।
ਮਾਨਦਾ ਨਹੀਂ ਹੋਣਾ ਇਹਨਾਂ ਹੋਰ ਕਿੱਡੀ ਵੱਡੀ ਗੱਲ ਵਾਲਾ ਕੰਮ ਹੈ ਇਹ।
ਠੀਕ ਹੈ ਜੀ।
ਹਾਂ, ਤੇ ਵੀਡੀਓ ਆਪਣੀ ਸੱਤ ਵਜੇ ਪੈਣੀ ਆ।
ਆ ਵੀਡੀਓ ਤੁਹਾਡੇ ਸੱਤ ਵਜੇ ਕੀ ਕਹਿੰਦੇ ਹੁੰਦੇ ਤੁਸੀਂ, ਮੋਹਰਾਂ ਲਾ ਦਿਓ ਕਿਹੜੀ?
ਹਾਂ, ਮੋਹਰਾਂ ਸੱਤ ਵਜੇ ਲੱਗਣੀਆਂ ਆਪਣੀਆਂ।
ਅੱਛਾ, ਚਾਹ ਪੀ ਕੇ ਤੇ ਮੋਹਰਾਂ ਲਾ ਦਿਓ।
ਹਾਂ, ਹੁਣ ਭਾਵੇਂ ਹੁਣ ਆਪਾਂ ਚੋਸ਼ ਵਾਲੀ ਚੁੰਦੇ ਆ, ਕੋਈ ਤੱਕੜੀ ਤੁਕੜੀ ਵਾਲਾ ਲਾ ਦਿੰਦੇ ਪੱਕਾ, ਤੱਕੜੀ ਤੇ ਮੋਹਰਾਂ ਲਾ ਦੋ ਸੱਤ ਵਜੇ ਪੱਕੀਆਂ।
ਅੱਛਾ, ਠੀਕ ਹੈ ਜੀ।
ਇਹ ਤੁਸੀਂ ਲਾਉਣੀਆਂ ਕਿੱਥੇ ਕਿੱਥੇ ਕਿੰਨੇ ਵਜੇ ਲਾਉਣੀਆਂ ਜੇ, ਆਠ ਤੁਹਾਡੇ ਤੇ ਲੈਣੇ ਆ ਪੱਕੀ ਨਾ।
ਨਹੀਂ, ਸੱਤ ਵਜੇ, ਸੱਤ ਵਜੇ ਪਾ ਦਾਂਗੇ ਤੁਹਾਡੀ ਵੀਡੀਓ। ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਚਲੋ ਠੀਕ ਹੈ ਵੀਰ ਜੀ,
ਆਪਾਂ ਪਸ਼ੂ ਵੀਰ ਜੀ ਉਹਨਾਂ ਨੂੰ ਪੰਜ ਵਿਕਾਊ ਕੀਤੇ ਆ, ਬਾਕੀ ਕੋਈ ਵੀਰ ਇੱਥੇ ਆ ਕੇ ਤਸੱਲੀ ਕਰਕੇ ਖੜੇ ਜੀ।
ਇਹਨੂੰ ਚੋਕ ਕੇ ਬਾਅਦ ਹਾਂ ਆ ਚੈੱਕ ਪਾਸ ਅੱਠਾਂ ਮਹੀਨੇ ਦੇ ਕਰਾ ਖੜੇ, ਥਣ ਟਿੱਪ ਕੇ ਖੜੇ ਵਧੀਆ ਆਪਣੀ ਚੋ ਚੋ ਜਿੱਦਾਂ ਮਰਜ਼ੀ ਖੜੇ। ਆ ਮੱਝ ਇਹਦੇ ਕੋ ਆਪਾਂ ਛਿਆਂ ਤੋਂ ਘੱਟ ਹੀ ਬਸ ਕਹਿੰਦੇ ਆ।
ਠੀਕ ਹੈ ਜੀ, ਠੀਕ।